ਸਾਰੇ ਕਿਸਾਨ ਵੀਰਾਂ ਨੂੰ ਸਤਿ ਸ੍ਰੀ ਅਕਾਲ। ਕਿਸਾਨ ਵੀਰੋ, ਅੱਜ ਆਪਾਂ ਗੱਲ ਕਰਾਂਗੇ ਫਲ ਦੀ ਮੱਖੀ ਦੇ ਬਾਰੇ ਦੇ ਵਿੱਚ। ਫਲ ਦੀ ਮੱਖੀ ਜਿਹੜੀ ਆ, ਉਹ ਬਹੁਤ ਜ਼ਿਆਦਾ ਜਿਹੜਾ ਇਸ ਵਾਰ ਫਲ ਦੀ ਮੱਖੀ ਨੇ ਨੁਕਸਾਨ ਕੀਤਾ ਹੈ। ਬਰਸਾਤ ਦੇ ਦਿਨਾਂ ਦੇ ਵਿੱਚ ਫਲ ਦੀ ਮੱਖੀ ਅਮਰੂਦ ਦਾ ਬਹੁਤ ਜ਼ਿਆਦਾ ਜਿਹੜਾ ਨੁਕਸਾਨ ਕਰਦੀ ਆ। ਜਿਵੇਂ ਤੁਸੀਂ ਇਹ ਫਲ ਦੇਖ ਰਹੇ ਹੋ, ਬਹੁਤ ਹੀ ਜ਼ਿਆਦਾ ਜਿਹੜਾ ਅਮਰੂਦ ਦਾ ਫਲ ਜਿਹੜਾ ਫਲ ਦੀ ਮੱਖੀ ਦੇ ਕਾਰਨ ਜਿਹੜਾ ਇਹ ਨੁਕਸਾਨ ਹੋਇਆ ਹੈ। ਅੱਜ ਅਸੀਂ ਦੇਖਾਂਗੇ ਕਿ ਫਲ ਦੀ ਮੱਖੀ ਕਿਸ ਢੰਗ ਦੇ ਨਾਲ ਜਿਹੜਾ ਨੁਕਸਾਨ ਕਰਦੀ ਆ, ਉਹਦੇ ਸਬੰਧ ਦੇ ਵਿੱਚ ਆਪਾਂ ਜਾਣਦੇ ਹਾਂ। ਫਲ ਦੀ ਮੱਖੀ ਜਿਹੜੀ ਆ ਜੀ, ਉਹ ਇਸ ਫਲ ਨੂੰ ਜਿਵੇਂ ਆਪਾਂ ਦੇਖ ਰਹੇ ਹਾਂ, ਇਸ ਫਲ ਨੂੰ ਜਦੋਂ ਡੰਗਦੀ ਆ, ਇਹ ਫਲ ਜਿਹੜਾ ਜੀ ਆਪਣਾ ਜਗ੍ਹਾ ਜਗ੍ਹਾ ਤੋਂ ਜਿਹੜਾ ਜੀ ਉਹ ਇਹਦੇ ਵਿੱਚ ਟੋਏ ਜੇ ਪੈ ਜਾਂਦੇ ਆ ਜੀ। ਉਸ ਤੋਂ ਬਾਅਦ ਜਦੋਂ ਆਪਾਂ ਇਸ ਫਲ ਨੂੰ ਤੋੜ ਕੇ ਦੇਖਦੇ ਹਾਂ ਤਾਂ ਇਹ ਫਲ ਅੰਦਰੋਂ ਇਸ ਢੰਗ ਦੇ ਨਾਲ ਜਿਹੜਾ ਜੀ ਉਹ ਖਰਾਬ ਹੋ ਜਾਂਦਾ ਹੈ। ਇਹਦੇ ਵਿੱਚ ਕੀੜੇ ਜਿਹੜੇ ਆ ਜੀ ਉਹ ਪੈ ਜਾਂਦੇ ਆ ਜੀ ਤੇ ਫਲ ਬਿਲਕੁਲ ਜਿਹੜਾ ਨਸ਼ਟ ਹੋ ਜਾਂਦਾ ਹੈ।